ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਛੇ ਕਲੀ ਵਾਲੇ ਪੇਟੀਕੋਟ ਦੀ ਕਟਿੰਗ ਕਰਾਂਗੇ। ਪੇਟੀਕੋਟ ਕਟਿੰਗ ਕਰਨ ਲਈ ਆਪਾਂ ਨੂੰ ਦੋ ਮੀਟਰ ਕੱਪੜਾ ਚਾਹੀਦਾ ਹੈ। ਕੱਪੜੇ ਨੂੰ ਆਪਾਂ ਫੋਰ ਫੋਲਡ ਦੇ ਵਿੱਚ ਰੱਖਾਂਗੇ, ਇਸ ਤਰ੍ਹਾਂ ਦੂਹਰਾ ਕਰਕੇ। ਖੁੱਲੇ ਵਾਲੀ ਸਾਈਡ ਆਪਣੇ ਬੰਨੀ ਰੱਖਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਪੇਟੀਕੋਟ ਦੇ ਬੈਲਟ ਲਈ ਢਾਈ ਇੰਚ ਕੱਪੜਾ ਲਵਾਂਗੇ। ਇਹ ਆਪਣਾ ਕੱਪੜਾ ਬੈਲਟ ਲਈ ਹੈ ਜੀ ਢਾਈ ਇੰਚ। ਪੇਟੀਕੋਟ ਦੀ ਕਟਿੰਗ ਦੇ ਲਈ ਆਪਾਂ ਨੂੰ ਸਿਰਫ ਦੋ ਨਾਪ ਚਾਹੀਦੇ ਹਨ, ਇੱਕ ਲੰਬਾਈ, ਇੱਕ ਕਮਰ ਦਾ ਨਾਪ। ਕਮਰ ਦਾ ਨਾਪ ਹੈਗਾ ਜੀ ਆਪਣਾ ਛੱਤੀ ਇੰਚ, ਲੰਬਾਈ ਹੈਗੀ ਆਪਣੀ ਪੈਂਤੀ ਇੰਚ। ਛੱਤੀ ਦੇ ਵਿੱਚ ਆਪਾਂ ਚਾਰ ਇੰਚ ਐਕਸਟਰਾ ਐਡ ਕਰਾਂਗੇ ਲੂਜ਼ਿੰਗ ਦੇ ਲਈ। ਇਹ ਹੋ ਗਿਆ ਜੀ ਚਾਲੀ ਇੰਚ। ਚਾਲੀ ਇੰਚ ਨੂੰ ਚਾਲੀ ਨੂੰ ਆਪਾਂ ਅੱਠ ਤੇ ਡਿਵਾਈਡ ਕਰਾਂਗੇ, ਇਹ ਆਪਣੇ ਕੋਲੇ ਆ ਜਾਂਦਾ ਪੰਜ ਇੰਚ। ਆਪਾਂ ਇੱਕ ਕਲੀ ਪੰਜ ਇੰਚ ਦੀ ਕਟਿੰਗ ਕਰਾਂਗੇ ਜੀ। ਹੁਣ ਆਪਾਂ ਕਲੀਆਂ ਕਟਿੰਗ ਕਰਾਂਗੇ। ਆਪਾਂ ਇੱਕ ਇੰਚ ਨਾ ਐਕਸਟਰਾ ਛੱਡਾਂਗੇ ਉੱਪਰੋਂ ਸਿਲਾਈ ਦੇ ਲਈ। ਇੱਕ ਇੰਚ ਦਾ ਮਾਰਜਨ ਆਪਾਂ ਉੱਪਰੋਂ ਛੱਡਾਂਗੇ ਜੀ। ਇਹ ਆਪਣਾ ਸਿਲਾਈ ਦੇ ਵਿੱਚ ਆ ਜਾਊਗਾ। ਹੁਣ ਆਪਾਂ ਇੱਥੋਂ ਲੰਬਾਈ ਲਵਾਂਗੇ ਪੇਟੀਕੋਟ ਦੀ। ਲੰਬਾਈ ਆਪਣੀ ਦੋ ਇੰਚ ਘੱਟ ਕਰਕੇ ਤੇਤੀ ਇੰਚ ਆ ਰਹੀ ਹੈ ਜੀ ਪੈਂਤੀ ਚੋਂ। ਤੇਤੀ ਇੰਚ ਤੇ ਆਪਾਂ ਮਾਰਕ ਕਰਾਂਗੇ। ਨੀਚੇ ਆਪਾਂ ਫੋਲਡਿੰਗ ਦੇ ਲਈ ਦੋ ਇੰਚ ਕੱਪੜਾ ਲਵਾਂਗੇ ਜੀ। ਹੁਣ ਆਪਾਂ ਇੱਥੋਂ ਪੰਜ ਇੰਚ ਦੀ ਆਪਣੀ ਕਲੀ ਬਣੀ ਸੀ, ਚਾਲੀ ਤੇ ਅੱਠ ਨੂੰ ਡਿਵਾਈਡ ਕਰਕੇ ਪੰਜ ਦੇ ਆਪਾਂ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਸਲਾਈਆਂ ਦਾ। ਹੁਣ ਆਪਣੀ ਕਲੀ ਹੋ ਗਈ ਜੀ ਛੇ ਇੰਚ ਦੀ। ਆਪਾਂ ਇੱਥੋਂ ਛੇ ਇੰਚ ਤੇ ਮਾਰਕ ਕਰਾਂਗੇ ਤੇ ਇਧਰੋਂ ਵੀ ਆਪਾਂ ਛੇ ਇੰਚ ਤੇ ਮਾਰਕ ਕਰਾਂਗੇ। ਆਪਣਾ ਇਹ ਛੇ ਕਲੀ ਵਾਲਾ ਪੇਟੀਕੋਟ ਰੈਡੀ ਹੋ ਰਿਹਾ ਜੀ, ਕਟਿੰਗ ਹੋ ਰਹੀ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਲਾਵਾਂਗੇ। ਇਹ ਆਪਣੀਆਂ ਕਲੀਆਂ ਦੀ ਕਟਿੰਗ ਹੋ ਰਹੀ ਹੈ ਜੀ। ਇਹ ਆਪਣੀਆਂ ਕਲੀਆਂ ਹੋ ਗਈਆਂ ਜੀ ਪੇਟੀਕੋਟ ਲਈ ਰੈਡੀ। ਹੁਣ ਆਪਾਂ ਕਲੀਆਂ ਦੀ ਫਿਨਿਸ਼ਿੰਗ ਕਰਾਂਗੇ ਜੀ। ਜਿਵੇਂ ਆਹ ਕੱਪੜਾ ਆਪਣਾ ਵੱਧ ਘੱਟ ਹੁੰਦਾ ਥੋੜਾ ਜਿਹਾ, ਇਹਨੂੰ ਆਪਾਂ ਇੱਕੋ ਜਿਹਾ ਕਰਕੇ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਕੱਪੜੇ ਨੂੰ ਮਿਲਾ ਲੈਣਾ। ਜਿਹੜਾ ਇਹ ਐਕਸਟਰਾ ਕੱਪੜਾ ਹੁੰਦਾ ਇਹਨੂੰ ਆਪਾਂ ਇੱਕੋ ਜਿਹਾ ਕਟਿੰਗ ਕਰਾਂਗੇ, ਨੀਚੇ ਤੋਂ ਵੀ ਔਰ ਉੱਪਰ ਤੋਂ ਵੀ।
ਇਹਨਾਂ ਕਲੀਆਂ ਨੂੰ ਵੀ ਆਪਾਂ ਇਸੇ ਤਰ੍ਹਾਂ ਫਿਨਿਸ਼ਿੰਗ ਕਰਾਂਗੇ। ਹੁਣ ਆਪਣੀਆਂ ਇਹ ਕਲੀਆਂ ਰੈਡੀ ਨੇ ਜੀ। ਇਹ ਆਪਣੀ ਛੇ ਕਲੀ ਵਾਲੇ ਪੇਟੀਕੋਟ ਦੀ ਕਟਿੰਗ ਹੋਈ ਹੈ ਜੀ। ਇਸ ਤਰ੍ਹਾਂ ਚਾਰ ਕਲੀਆਂ ਇਹ ਹੋ ਗਈਆਂ ਜੀ, ਦੋ ਕਲੀਆਂ ਆਪਣੀਆਂ ਇਹ ਹੋ ਗਈਆਂ। ਇਹ ਛੇ ਕਲੀ ਵਾਲਾ ਪੇਟੀਕੋਟ ਆਪਣਾ ਰੈਡੀ ਹੈ ਜੀ। ਆਪਾਂ ਇਹਦੀ ਲੰਬਾਈ ਨਾਪ ਕੇ ਦੇਖਦੇ ਹਾਂ। ਆਹ ਦੇਖੋ ਜੀ, ਅੱਧਾ ਇੰਚ ਉੱਪਰੋਂ ਆਪਣਾ ਸਿਲਾਈ ਦਾ ਰਹਿ ਗਿਆ, ਨੀਚੇ ਆ ਗਿਆ ਤੇਤੀ, ਦੋ ਇੰਚ ਆਪਣਾ ਐਕਸਟਰਾ ਰਹਿ ਗਿਆ ਫੋਲਡਿੰਗ ਦੇ ਲਈ ਜੀ। ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ ਜੀ। ਇਹਦੇ ਲਈ ਆਪਾਂ ਢਾਈ ਢਾਈ ਇੰਚ ਦੀਆਂ ਦੋ ਪੱਟੀਆਂ ਲਵਾਂਗੇ। ਜਿਵੇਂ ਆਪਣੀ ਕਮਰ ਸੀਗੀ ਚਾਲੀ ਇੰਚ, ਹੁਣ ਆਪਾਂ ਇਹ ਰੱਖਾਂਗੇ ਜੀ ਬਿਆਲੀ ਇੰਚ। ਬਿਆਲੀ ਦਾ ਆਪਾਂ ਹਾਫ ਕਰਕੇ ਇੱਕੀ ਇੰਚ ਦੀ ਬੈਲਟ ਤਿਆਰ ਕਰਾਂਗੇ। ਇੱਕ ਇੱਕ ਇੰਚ ਆਪਣਾ ਸਿਲਾਈਆਂ 'ਚ ਆ ਜਾਊਗਾ। ਚਾਲੀ ਇੰਚ ਦੀ ਆਪਣੀ ਬੈਲਟ ਰੈਡੀ ਹੈ ਜੀ। ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।